ਬਹੁਤੀ ਸਤਿਕਾਰਯੋਗ ਲੀਡਰ ਆਫ اپੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾਨ ਬੇਨਤੀ ਕਰਦਾ ਹੈ ਕਿ ਉਹ ਵੀ ਆਪਣੀ ਅਕੀਦਤ ਪੇਸ਼ ਕਰਦੇ ਜੀ ਗੁਰੂ ਰੂਪ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਸਪੀਕਰ ਸਾਹਿਬ ਬਹੁਤ ਮੈਂ ਮਸ਼ਕੂਰ ਆ ਤੁਸੀਂ ਮੌਕਾ ਦਿੱਤਾ ਹੈ ਦਾਸ ਨੂੰ ਇਸ ਪਵਿੱਤਰ ਮੌਕੇ ਤੇ ਆਪਣੇ ਵਿਚਾਰ ਰੱਖਣ ਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਪੀਕਰ ਸਾਹਿਬ ਹਿੰਦ ਦੀ ਚਾਦਰ ਕਲਵਾਏ ਮੈਂ ਸਮਝਣਾ ਹਿੰਦੀ ਚਾਦਰ ਨਹੀਂ ਸ੍ਰਿਸ਼ਟੀ ਦੀ ਚਾਦਰ ਕਹਿਣਾ ਚਾਹੀਦਾ ਜਿਹੜੀ ਲਾਸਾਨੀ ਕੁਰਬਾਨੀ ਉਹਨਾਂ ਦੀ ਅਨਪੈਰਲ ਦੁਨੀਆ ਦੇ ਇਤਿਹਾਸ ਦੇ ਵਿੱਚ ਸਪੀਕਰ ਸਾਹਿਬ ਐਡੀ ਵੱਡੀ ਕੁਰਬਾਨੀ ਕਿਸੇ ਦੀ ਹੈ ਬਾਕੀ ਕੁਰਬਾਨੀਆਂ ਬਹੁਤ ਬਹੁਤ ਵੱਡੇ ਸ਼ਹੀਦ ਹੋਏ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ बट किसी ने किसी होर वास्ते कुर्बानी देनी ये एक तो बहुत ही अनपैर चीज़ है। असी अज बहुत मशहूर हाँ मेरे तो पहले बहुत सारे मेरे साथियों ने इस धरती नमन किया नौवीं पातशाही दसवीं पातशाही दसवीं पातशाही ने अठाई साल इतने गुजारे ਗੁਰੂ ਮਾਰਾ ਸਾਹਿਬ ਜਿੱਸਾਂ ਦੱਸਿਆ ਗਿਆ ਨੌਵੀਂ ਪਾਤਸ਼ਾਹੀ ਵੱਲੋਂ ਕਸ਼ਮੀਰੀ ਬ੍ਰਾਹਮਣ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ 1675 ਦੇ ਵਿੱਚ ਇੱਥੇ ਚੱਲ ਕੇ ਆਏ ਸੀ ਉੱਥੋਂ ਦਾ ਜਿਹੜਾ ਗਵਰਨਰ ਸੀ ਸਪੀਕਰ ਸਾਹਿਬ ਮੁਗਲ ਸਲਤਨਤ ਦਾ ਇਤਫਕਾਰ ਖਾਨ ਉਹਦਾ ਨਾਮ ਸੀ ਉਹ ਹਰ ਰੋਜ਼ ਹਜ਼ਾਰਾਂ ਦੀ ਤعداد ਦੇ ਵਿੱਚ ਸਾਰੇ ਜਿਹੜੇ ਕਸ਼ਮੀਰੀ ਬ੍ਰਾਹਮਣ ਸਨ ਉਹਨਾਂ ਦਾ ਤਿਲਕ ਤੇ ਜਿਦਾਵੀ ਉਤਾਰ ਦੱਸ ਮਨਾਂ ਦੇ ਸਾਹਬ ਨਾਲ ਉਤਰ ਦੱਸ ਉਹਨਾਂ ਨੇ ਇਕੱਠੇ ਹੋ ਕੇ ਸਾਰੀ ਬਰਾਦਰੀ ਨੇ ਇਹ ਫੈਸਲਾ ਲਿਆ ਕਿ ਅਸੀਂ ਕਿਧ ਕੋ ਜਾਈਏ ਕਿਹੜਾ ਸਾਡੀ ਵਕਾਲਤ ਔਰੰਗਜ਼ੇਬ ਦੇ ਸਾਹਮਣੇ ਕਰ ਸਕੇ ਸਾਰੇ ਚੱਲ ਕੇ ਇੱਕ ਡੈਲੀਗੇਸ਼ਨ ਦੇ ਵੇ ਨਵੀਂ ਪਾਸ਼ਾਹੀ ਕੋ ਇੱਥੇ ਪਹੁੰਚਦੇ ਨੇ ਨਵੀਂ ਪਾਸ਼ਾਹੀ ਕੋ ਜਦੋਂ ਆਪਣੀ ਅਪੀਲ ਰੱਖਦੇ ਨੇ ਇਹ ਨੌਵੀਂ ਪਾਸ਼ਾਹੀ ਜਿਸ ਦਾ ਇਤਿਹਾਸ ਦੱਸਦਾ ਹੈ ਖੁਦ ਇਹ ਸੋਚ ਵਿੱਚ ਸਨ ਕਿ ਔਰੰਗਜ਼ੇਬ ਦੇ ਨਾਲ ਤੇ ਮੁਗਲ ਸਲਤਨਤ ਨਾਲ ਤੇ ਸਾਡੀ ਪਹਿਲੇ ਕੋ ਤਕਰਾਰ ਚੱਲ ਰਹੀ ਹੈ ਇਹਨਾਂ ਦੀ ਵਕਾਲਤ ਵਾਸਤੇ ਮੈਂ ਕਿੰਨੂੰ ਕਰਾਂ ਦਸਵੀਂ ਪਾਸ਼ਾਹੀ ਸਪੀਕਰ ਸਾਹਿਬ ਉਹਨਾਂ 9 ਸਾਲ ਦੀ ਉਮਰ ਦੇ ਸਨ ਉਹਨਾਂ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ ਕਿ ਪਿਤਾ ਜੀ ਤੁਹਾਡੇ ਤੋਂ ਬਿਹਤਰ ਵਕੀਲ ਕਿਹੜਾ ਇਹਨਾਂ ਦਾ ਹੋ ਸਕਦਾ ਇਹਨਾਂ ਬੇਜ਼ੁਬਾਨਾਂ ਨੂੰ ਜ਼ੁਬਾਨ ਕੌਣ ਦੇ ਸਕਦਾ ਇੱਥੋਂ ਪੈਦਲ ਚੱਲ ਕੇ ਜਾਣਾ ਦਿੱਲੀ ਦੇ ਵਿੱਚ ਜਦੋਂ ਪੈਦਲ ਗਏ ਜਿਸ ਦਾ ਪਹਿਲੇ ਜ਼ਿਕਰ ਹੋਇਆ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਪਹਿਲੇ ਸ਼ਹਾਦਤ ਕੀਤੀ ਗਈ ਨੌਵੀਂ ਪਾਸ਼ਾਹੀ ਨੂੰ ਆਪਣੇ ਅਸੂਲਾਂ ਤੋਂ ਡਗਮਗਾਣ ਵਾਸਤੇ ਪੈਰਾਂ ਤੋਂ ਥੜਕਾਣ ਵਾਸਤੇ ਮੁਗਲ ਸਲਤਨਤ ਦੀ ਇੱਕ ਕੋਸ਼ਿਸ਼ ਸੀ ਬਟ ਉਹਨਾਂ ਨੇ ਉਹਨੂੰ ਠੁਕਰਾ ਦਿੱਤਾ ਕਸ਼ਮੀਰੀ ਬ੍ਰਾਹਮਣਾ ਵਾਸਤੇ ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਉਹਨਾਂ ਨੇ ਆਪਣੀ ਮਹਾਨ ਸਪੀਕਰ ਸਾਹਿਬ ਸ਼ਹਾਦਤ ਦਿੱਤੀ ਜਿਹੜਾ ਸੀਸਗੰਦ ਗੁਰਦੁਆਰਾ ਸਾਹਿਬ ਹੈ ਚਾਂਦਨੀ ਚੌਂਕ ਉਹ ਅੱਜ ਦੇ ਦਿਨ ਇਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਉਸ ਤੋਂ ਬਾਅਦ ਭਾਈ ਜੇਤਾ ਜੀ ਦਾ ਤੇ ਪਾਏ ਜੀਵਨ ਸਿੰਘ ਜੀ ਦਾ ਜਿਹੜਾ ਜ਼ਿਕਰ ਹੋਇਆ ਕਿਸ ਤਰ੍ਹਾਂ ਉਹਨਾਂ ਸੀਸ ਲੈ ਕੇ ਆਂਦਾ ਕਿਸ ਤਰ੍ਹਾਂ ਸੀਸ ਦਸਵੀਂ ਪਾਸ਼ਾਹੀ ਤੇ ਕੋਲ ਪੇਸ਼ ਕੀਤਾ ਗਿਆ ਤੇ ਕਿਸ ਤਰ੍ਹਾਂ ਅੰਤਮ ਸੰਸਕਾਰ ਇੱਥੇ ਕੀਤਾ ਗਿਆ ਇਹ ਸਾਰਾ ਇਤਿਹਾਸ ਦਾ ਸਰ ਹਿੱਸਾ ਹੈ ਫਿਰ ਦਸਵੀਂ ਪਾਸ਼ਾਹੀ ਦੀ ਪਰਿਵਾਰ ਦੀਆਂ ਸ਼ਹਾਦਤਾਂ ਫਿਰ ਇਸ ਕੌਮ ਦਾ ਇੱਥੇ ਹੀ 13 ਅਪ੍ਰੈਲ ਨੂੰ 1699 ਦੇ ਵਿੱਚ ਸਿੱਖ ਧਰਮ ਦਾ ਖਾਲਸਾ ਦਾ ਜਨਮ ਇਸੇ ਤੋਂ ਉੱਤਰ ਤੀਤੋ ਹੈ ਸਾਨੂੰ ਮਾਨ ਹੈ ਸਪੀਕਰ ਸਾਹਿਬ ਸਮੁੱਚੇ ਪੰਜਾਬੀ ਜਗਤ ਨੂੰ ਇਹਨਾਂ ਦੀ ਆਈਡੀਅਲਿਜ਼ਮ ਜਿਹੜੀ ਹੈ ਇਹਨਾਂ ਦੀ ਸੋਚ ਜਿਹੜੀ ਹੈ ਉਹ ਕੋਈ ਇੱਕ ਧਰਮ ਦੀ ਇੱਕ ਆਜ਼ਾਦ ਦੀ ਸੋਚ ਨਹੀਂ ਸੀ ਇਹੀ ਕਾਰਨ ਬਣਿਆ ਕਿ ਬਹੁਤ ਸਾਰੇ ਸਾਡੀ Hindu ਪਰਿਵਾਰ ਜਿਹੜੇ ਨੇ ਸਪੀਕਰ ਸਾਹਿਬ 9ਵੀਂ ਤੇ 10ਵੀਂ ਪਾਠਸ਼ਾਲਾ ਦੀਆਂ ਪਰਿਵਾਰ ਦੀਆਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਜਿਹੜਾ ਵੱਡਾ ਲੜਕਾ ਹੋਏਗਾ ਸਾਡਾ ਉਹ ਕੇਸ ਵੀ ਰੱਖੇਗਾ ਦਸਤਾਰ ਵੀ ਸਜਾਏਗਾ ਤੇ ਅਨੇਕਾਂ ਇਹੋ ਜਿਹੇ ਪਰਿਵਾਰ ਨੇ ਸਾਰ ਨੂੰ ਐਲਡਰਸ ਜਿਹੜਾ ਉਹ ਸਿੱਖ ਹੈ ਬਾਕੀ ਸਾਡੇ Hindu ਵੀਰ ਇਹ ਮਹਾਨ ਕੁਰਬਾਨੀ ਮੈਂ ਸਮਝਣਾ ਇਸ ਦੇਸ਼ ਨੂੰ ਸਰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੀ ਪਹਿਲੀ ਚਿੰਗਾਰੀ ਹੈ 800 ਸਾਲ ਰਾਜ ਕੀਤਾ ਮੁਗਲਾਂ ਨੇ ਉਦੋਂ ਨਾਂ ਵੀ ਕੋਈ ਨਹੀਂ ਸੀ ਲੈਂਦਾ ਉਹਨਾਂ ਦੇ ਜ਼ਬਰ ਦੇ ਖਿਲਾਫ ਮਿਨੋਰਟੀਜ਼ ਨੂੰ ਬਚਾਉਣ ਦਾ ਜੇ ਫਲਸਫਾ ਸੀ ਸਾਡੇ ਇੱਕ ਤੋਂ ਲੈ ਕੇ ਦਸਾਂ ਪਾਸ਼ਾਵਾਂ ਦਾ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦਾ ਅੱਜ ਜਿਹੜੀ ਸਪਿਰਿਟ ਸਾਡੇ ਵਿੱਚ ਸ피ਕਰ ਸਾਹਿਬ ਪੈਦਾ ਕੀਤੀ ਹੈ ਉਹ ਸਪਿਰਿਟ ਦੁਨੀਆ ਪਰ ਜਿੱਥੇ ਪੰਜਾਬੀ ਬੀਠਾ ਕਿਤੇ ਕੋਈ ਵੈਂਚੂਐਲਿਟੀ ਆ ਜਾਏ ਸਾਰਿਆਂ ਨੂੰ ਪਹਿਲੇ ਸਾਡੇ ਪੰਜਾਬੀ ਸਾਡੇ ਖਾਲਸੇ ਵੀਰ ਉੱਥੇ ਪਹੁੰਚਦੇ ਅੱਜ ਵੀ ਹਿੰਦੁਸਤਾਨ ਦੇ ਵਿੱਚ ਸਪੀਕਰ ਸਾਹਿਬ ਜਿਸ ਕਿਸਮ ਦੇ ਹਾਲਾਤ ਨੇ ਇਹ ਲਾਸਟ ਪੋਸਟ ਹੀ ਰਹਿ ਗਈ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਸਾਰਿਆਂ ਨੂੰ ਮੈਂ ਸਾਰੇ ਮੈਂਬਰ ਸਭਾ ਨੂੰ ਇਹ ਬੇਨਤੀ ਕਰਾਂਗਾ ਜਿਸ ਕਿਸਮ ਦੇ ਕਿਸੇ ਟਾਈਮ ਮੁਗਲਾਂ ਦੀ ਸੋਚ ਸੀ ਸਪੀਕਰ ਸਾਹਿਬ ਇਹ ਰਵਾਲਾ ਥੋੜਾ ਧਿਆਨ ਕਰਿਓ ਜੋ ਸੋਚ ਫਿਰ ਅੰਗਰੇਜ਼ਾਂ ਦੀ ਸੀ 200 ਸਾਲ ਜਿੰਨਾ ਰਾਜ ਕੀਤਾ ਉਹ ਹੀ ਅੱਜ ਦੇ ਜਿਹੜੇ ਹਿੰਦੁਸਤਾਨ ਤੇ ਰਾਜ ਕਰਨ ਵਾਲੇ ਨੇ ਅੱਜ ਉਹਨਾਂ ਸਰਕਾਰਾਂ ਦੀ ਵੀ ਸੋਚ ਇਸੇ ਕਿਸਮ ਦੀ ਸਾਡੀ ਹਿਸਟਰੀ ਨੂੰ ਸਪੀਕਰ ਸਾਹਿਬ ਰੀਰਾਈਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਤੁਸੀਂ ਹਰ ਰੋਜ਼ ਵੇਖਦੇ ਹੋ ਤੀਸਰੇ ਚੌਥੇ ਮਹੀਨੇ ਪੰਜਾਬ ਦੇ ਪੇਸ਼IENTS ਨੂੰ ਟੈਸਟ ਕੀਤਾ ਜਾ ਰਿਹਾ ਸਾਡੇ ਪੇਸ਼IENTS ਨੂੰ ਟੈਸਟ ਕੀਤਾ ਜਾ ਰਿਹਾ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ ਕਿਸ ਕਿਸਮ ਦੇ ਕੱਡਿਓਲੋਜੀ ਦੇ ਲੋਕ ਜਿਹੜੇ ਨੇ ਸਰ ਉਹ ਇੱਥੇ ਆ ਕੇ ਲੱਗ ਗਏ ਨੇ ਸਾਡੀ ਜਿਹੜੀ ਇੱਕ ਬਹੁਤ ਰਿਚ ਹਿਸਟਰੀ ਤੇ ਕਲਚਰ ਹੈ ਉਹਨੂੰ ਰੀ-ਰਾਈਟ ਕਰਨ ਦੀ ਕੋਸ਼ਿਸ਼ ਹੈ ਮੈਂ ਅੱਜ ਦੀ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਸ ਕਿਸਮ ਦੇ ਚਾਂਸਲਰ ਆ ਕੇ ਲੱਗ ਗਏ ਨੇ ਉਹ ਸਿਰਫ ਸੰਜੀ ਜਿਹੜੀ ਇੱਕ ਸੰਦੇਸ਼ ਸੀ ਇਹ ਉਹ ਇਹੋ ਨਹੀਂ ਨੇ ਇਹ ਹਿਸਟਰੀ ਨੂੰ ਰੀਡਾਇਰੈਕਟ ਕਰਨਾ ਚਾਹੁੰਦੇ ਨੇ ਸਾਡੇ ਦੇਸ਼ ਨੂੰ ਕਿਹਨਾਂ ਨੇ ਆਜ਼ਾਦੀ ਦਵਾਈ ਉਹਨਾਂ ਦੀ ਜਗ੍ਹਾ ਤੇ ਲਵੇਂ ਇਤਿਹਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹੀ ਚੀਜ਼ੋਂ ਮੰਨਦੇ ਗੁਰੂਆਂ ਦਾ ਫਲਸਫਾ ਸਰ ਬਹੁਤ ਵੱਡਾ ਹੈ ਇਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਹੀ ਬੰਦਾ ਸਿੰਘ ਬਹਾਦਰ ਆਇਆ ਉਹਨੇ ਸਾਰਿਆਂ ਨਾਲ ਪਹਿਲੇ ਇਥੇ ਸਰ ਸੰਦੇਸ਼ ਦਿੱਤਾ ਕਿ ਜਿੰਨੇ ਮਜ਼ਾਰੇ ਨੇ ਉਹਨਾਂ ਨੂੰ ਮੈਂ ਮਾਲਕ ਬਣਾਵਾਂਗਾ ਉਹ ਮੇਰੀ ਮਦਦ ਕਰੋ ਸੋ ਇਕਵੈਲਿਟੀ ਦੀ ਜਿਹੜੀ ਲੜਾਈ ਹੈ ਸਾਡੇ ਗੁਰੂਆਂ ਦੀ ਜਿਹੜੀ ਸੋਚ ਹੈ ਕੁਆਲਿਟੀ ਦੀ ਉਹ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ ਮਜ਼ਾਰਿਆਂ ਨੂੰ ਸਪੀਕਰ ਸਾਹਿਬ ਮਾਲਕ ਬਣਾਇਆ ਫਿਰ ਸਾਡੀਆਂ ਮਿਸਲਾਂ ਨੇ ਇਕੱਠੇ ਹੋਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜ ਸਟੈਬਲਿਸ਼ ਕੀਤਾ 1799 ਦੇ ਵਿੱਚ ਮੁਗਲਾਂ ਨੂੰ ਇਥੋਂ ਕੱਢਣ ਦੀ ਇਹ ਜਿਹੜਾ ਸਾਡੀ ਇਡੀਓਲੋਜੀ ਤੇ ਫਲਸਫਾ ਸੀ ਇਨਟੋਲਰੈਂਸ ਦਾ ਨਿਰਭਉ ਤੇ ਰਵੈਰ ਦਾ ਉਸ ਦੀ ਕਾਮਯਾਬੀ ਹੋਈ ਖਾਲਸਾ ਰਾਜ ਉਹਨੂੰ ਕਿਹਾ ਜਾਂਦਾ ਸੀ ਬਹੁਤ ਸਾਰੇ ਹਾਊਸ ਦੇ ਵਿੱਚ ਹੋ ਸਕਦਾ ਸਾਡੇ ਸਾਥੀਆਂ ਨੂੰ ਸਰ ਇਸ ਗੱਲ ਦਾ ਇਲਮ ਨਾ ਹੋਏ ਐਡੇ ਵੱਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡੀ ਪੋਪੂਲੇਸ਼ਨ ਸਾਰੀ 8% ਸੀ ਸਿੱਖ ਇਕੱਲੇ 8% ਸਨ ਉਹਨਾਂ ਨੇ ਬਰਾਬਰੀ ਦਾ ਹੱਕ ਦਿੱਤਾ ਗਵਰਨਮੈਂਟ ਦੇ ਵਿੱਚ ਮੁਸਲਮਾਨ ਵੀ ਲੈ ਕੇ ਆਂਦੇ ਹਿੰਦੂ ਵੀਰ ਵੀ ਲੈ ਕੇ ਆਂਦੇ ਸਿੱਖ ਭਾਈਚਾਰਾ ਵੀ ਲੈ ਕੇ ਆਂਦਾ ਤੇ ਬੇਹਤਰੀ 골ਡਨ ਪੀਰੀਅਡ ਪੰਜਾਬ ਦੇ ਵਿੱਚ ਇਹ 40 ਸਾਲ ਮਹਾਰਾਜਾ ਰਣਜੀਤ ਸਿੰਘ ਦਾ ਮੰਨਿਆ ਜਾਂਦਾ ਇਟ ਵਾਸ ਓਨਲੀ ਬਿਕਾਜ਼ ਆਫ ਦੀ ਸੈਕੂਲਰ ਸਪਿਰਿਟ ਦੀ ਆਈਡੀਓਲੋਜੀ ਆਫ ਦੀ ਗੁਰੂਸ ਥੈਟ ਹੀ ਫਾਲੋਡ ਤੋਂ ਮੈਂ ਅੱਜ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅੱਜ ਦੇ ਦਿਨ ਵੀ ਇਹੀ ਸਟੇਟ ਹੋਏਗੀ ਜਿਹੜੀ ਦਿੱਲੀ ਦੇ ਵਿੱਚ ਬਹੁਤ ਵੱਡੀ ਤਾਕਤ ਇਹ ਜਿਹੜੀ ਸਾਰੇ ਦੇਸ਼ ਤੇ ਹੁੰਝਾ ਫੇਰ ਰਹੀ ਹੈ ਉਹਨੂੰ ਆ ਕੇ ਪੰਜਾਬੀ ਹੀ ਰੋਕ ਪਾਣਗੇ ਸੋ ਮੇਰੀ ਹੱਥ ਜੋੜ ਕੇ ਅਪੀਲ ਅੱਜ ਦੇ ਰਾਜ ਕਰਨ ਵਾਲਿਆਂ ਨੂੰ ਇਹਨਾਂ ਵੱਲ ਵਿਸ਼ੇਸ਼ ਆਪਾਂ ਧਿਆਨ ਦੇਈਏ ਇਹ ਰੋਜ਼ ਹਰ ਤੀਜੇ ਚੌਥੇ ਮਹੀਨੇ ਕੋਈ ਨਾ ਕੋਈ ਪੱਥਰ ਸੁੱਟ ਕੇ ਜਾਂ ਛੋਟੀ ਜੀ ਇੱਕ ਸਾਨੂੰ ਸੂਈ ਲਗਾ ਕੇ ਟੈਸਟ ਕਰਦੇ ਨੇ ਵੋਟਰਸ ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਹੋਣਾ ਪੈਗਾ ਪੋਲੀਟਿਕਲ ਸਾਡੇ ਮਤਭੇਦ ਹੋ ਸਕਦੇ ਨੇ ਸਪੀਕਰ ਸਾਹਿਬ ਬਟ ਪੰਜਾਬ ਦੀ ਧਰਤੀ ਵਾਸਤੇ ਆਪਣੀ ਪੰਜਾਬੀਅਤ ਵਾਸਤੇ ਮੈਂ ਨਿਹਰਾ ਸਿੱਖ ਧਰਮ ਦੀ ਗੱਲ ਨਹੀਂ ਮੈਂ ਪੰਜਾਬੀਅਤ ਦੀ ਕਰਦਾ ਪੰਜਾਬੀ ਮੇਰਾ ਸਪੀਕਰ ਸਾਹਿਬ ਨਿਹਰਾ ਪੰਜਾਬ ਚ ਨਹੀਂ ਹੈ ਬਹੁਤ ਵੱਡੀ ਤعداد ਦੇ ਵਿੱਚ ਪੰਜਾਬ ਦੇ origin ਦੇ ਲੋਕ ਕੈਨੇਡਾ ਦੇ ਵਿੱਚ ਤੁਸੀਂ ਤੇ 13 ਹੀ ਹੋ ਬਾਈ ਨੇ ਉਥੇ ਸਾਡੇ ਮੈਂਬਰਸ ਆਫ ਪਾਰਲੀਮੈਂਟ ਸਾਡੇ 18 ਮੈਂਬਰਸ ਆਫ ਪਾਰਲੀਮੈਂਟ ਯੂਨਾਈਟਿਡ ਕਿੰਗਡਮ ਇੰਗਲੈਂਡ ਚ ਨੇ ਤੁਹਾਡੇ ਕਈ ਸਾਰੇ ਸਪੀਕਰ ਸਾਹਿਬ ਮੈਂਬਰ ਆਫ ਪਾਰਲੀਮੈਂਟ ਯੂਰਪੀਅਨ ਯੂਨੀਅਨ ਚ ਨੇ ਨਿਊਜ਼ੀਲੈਂਡ ਚ ਨੇ ਆਸਟ੍ਰੇਲੀਆ ਦੇ ਵਿੱਚ ਨੇ ਸਿੰਗਾਪੁਰ ਚ ਨੇ ਆਫਰੀਕਾ ਦੇ ਵਿੱਚ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆਪਣੇ ਰਾਈਟਸ ਵਾਸਤੇ ਸਮੁੱਚੀ ਪੰਜਾਬੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ ਨਹੀਂ ਤੇ ਇਹਦਾ ਭਾਰੀ ਨੁਕਸਾਨ ਭਾਵੇਂ ਪਾਣੀਆਂ ਦੀ ਗੱਲ ਕਰ ਲਈਏ ਭਾਵੇਂ ਆਪਣੀ ਜੀਐਸਟੀ ਦੀ ਗੱਲ ਕਰ ਲੋ ਭਾਵੇਂ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲੋ ਪਾਵੇਂ ਆਪਣੀ ਯੂਨੀਵਰਸਿਟੀ ਦੀ ਗੱਲ ਕਰ ਲੋ ਪਾਵੇਂ ਕੱਲ ਚੰਡੀਗੜ੍ਹ 'ਚ ਜੋ ਕੁਝ ਪਾਰਲੀਮੈਂਟ ਸੈਕਸ਼ਨ ਤੋਂ ਪਹਿਲਾਂ ਕਰਨ ਦੀ ਪਰਜ਼ੋਰ ਇਹਨਾਂ ਦੀ ਕੋਸ਼ਿਸ਼ ਹੈ ਉਹਦੇ ਵਿੱਚ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋਣਾ ਪੈਗਾ ਸੋ ਮੈਂ ਸਨਮਨਾ ਗੁਰੂ ਮਾਰਾ ਸਾਹਿਬ ਦੀ ਮਹਾਨ ਕੁਰਬਾਨੀਆਂ ਜਿਹੜੀਆਂ ਉਹ ਜੋ ਕੁਝ ਸਾਨੂੰ ਸਿਖਾਉਂਦੀਆਂ ਨੇ ਉਹਦੇ ਵਿੱਚੋਂ ਹੀ ਸਾਨੂੰ ਪੰਜਾਬੀਅਤ ਵਾਸਤੇ ਆਪਣੇ